ਅੱਜ ਅਸੀਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਜੀ ਦੇ 75ਵਾਂ ਜਨਮ ਦਿਵਸ ਸੈਲੀਬ੍ਰੇਟ ਕਰਨ ਲਈ ਭਾਜਪੀ ਗੁਰਦਾਸਪੁਰ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਅੱਜ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇਹਨਾਂ ਨੇ ਪ੍ਰਬਾਲਾ ਕੀਤਾ ਹੈ ਜੋ ਕਿ ਹੁਣ ਤੱਕ 75 ਯੂਨਿਟਸ ਦੀ ਕਲੈਕਸ਼ਨ ਹੋ ਚੁੱਕੀ ਹੈ। ਤੇ ਮੈਂ ਦੇਖ ਰਹੀ ਹਾਂ ਕਿ ਨੌਜਵਾਨ ਲੋਕ ਬਹੁਤ ਉਤਸ਼ਾਹਿਤ ਹਨ ਤੇ ਪੱਛੜ ਕੇ ਅੱਗੇ ਆ ਰਹੇ ਹਨ। ਤੇ ਹੱਲੇ ਸਾਡਾ ਬਲੱਡ ਕੈਂਪ ਕੰਟੀਨਿਊ ਹੋ ਰਿਹਾ ਹੈ 2 ਵਜੇ ਤੱਕ ਚੱਲੇਗਾ ਤੇ ਆਸ ਹੈ ਕਿ 100 ਦੀ ਲਗਭਗ ਬਲੱਡ ਇਕੱਠਾ ਹੋ ਜਾਏਗਾ ਡੋਨੇਟਰ ਆ ਜਵਾਂ ਜਿਹੜੇ ਕਾਰਕਿਰਤਾ ਨੇ ਮੋਦੀ ਜੀ ਦੇ ਜਨਮ ਦਿਨ ਤੇ ਐਨੇ ਉਤਸ਼ਾਹਿਤ ਨੇ ਕਿ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਔਰ ਮੇਰਾ ਖਿਆਲ ਆ ਕਿ ਇੱਕ ਇੱਕ ਬੈੱਡ ਤੇ ਦੋ ਦੋ ਜਣੇ ਪੈ ਕੇ ਵੀ ਬਲੱਡ ਡੋਨੇਟ ਕਰ ਰਹੇ ਨੇ ਤੇ ਇਹ ਆ ਕਿ ਇਹ ਇੱਕ ਬਹੁਤ ਵੱਡਾ ਦਾਣਾ ਖੂਨਦਾਨ ਬਹੁਤ ਵੱਡਾ ਦਾਣਾ ਹੈ ਜਿਹੜੇ ਬੱਚੇ ਇਹ ਖੂਨਦਾਨ ਮੋਦੀ ਜੀ ਦੇ ਜਨਮ ਦਿਨ ਤੇ ਦੇ ਰਹੇ ਨੇ ਤੇ ਇਹ ਮੋਦੀ ਜੀ ਦੇ ਇੰਨੇ ਕ ਹੈਗੇ ਨੇ ਵੈਲਵਿਸ਼ਰ ਕਿ ਉਹਨਾਂ ਦੇ ਜਨਮ ਦਿਨ ਤੇ ਹੀ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ ਕਿਹੜੀ ਜਗ੍ਹਾ ਕੈਂਪ ਲਗਾਇਆ ਗਿਆ ਇਹ ਗੁਰਦਾਸਪੁਰ ਸਿਵਲ ਹਸਪੀਟਲ ਚ ਆਇਆ ਪੁਰਾਣੇ ਸਿਵਲ ਹਸਪੀਟਲ ਤੇ ਲਗਾਇਆ ਗਿਆ ਹਾਂ ਦੇਖੋ ਹੁਣ ਤੱਕ ਕਿੰਨੇ ਕ ਮਰੀਜ਼ ਜਿਹੜਾ ਬਲੱਡ ਦੇ ਲਾਏ ਐ ਹੁਣ ਤੱਕ 100 ਦੇ ਕਰੀਬ ਬਲੱਡ ਦਿੱਤਾ ਜਾ ਚੁੱਕਾ 100 ਪਲਸ ਹੋਏਗਾ 100 ਪਲਸ ਹੋਏਗਾ ਜੀ ਕੀ ਮੈਸੇਜ ਦੇਣਾ ਚਾਹੀਦਾ ਹੋਵੇ ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਇਸੇ ਤਰ੍ਹਾਂ ਜੁਥ ਇਸ ਕੰਮ ਲਈ ਅੱਗੇ ਆਂਦਾ ਰਹੇ ਸੇਵਾ ਭਾਵਨਾ ਲਈ ਅੱਗੇ ਆਂਦਾ ਰਹੇ ਔਰ ਮੋਦੀ ਜੀ ਦੇ ਗੁਣ ਗਾਂਦਾ ਰਹੇ ਮੋਦੀ ਜੀ ਇੰਨੇ ਕੱਛੇ ਪਰਸਨ ਨੇ ਕਿ ਹਰ ਤਬਕੇ ਨੂੰ ਛੋਟੇ ਵੱਡੇ ਨੂੰ ਸਭ ਨੂੰ ਪਹਿਣਾ ਨੂੰ ਬੱਚਿਆਂ ਨੂੰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਸਾਰਿਆਂ ਦੇ ਭਲੇ ਲਈ ਸੋਚਣ ਲਈ ਨੇ ਆਪਣੇ ਕਿਸਾਨ ਵੀਰਾਂ ਲਈ ਬਹੁਤ ਸੋਚ ਰਹੇ ਨੇ ਉਹ ਉਹਨਾਂ ਦੀ ਸੋਚ ਬਹੁਤ ਉੱਚੀ ਆ ਜਿਸ ਮੁਕਾਮ ਤੇ ਉਹਨਾਂ ਨੇ ਦੇਸ਼ ਨੂੰ ਪਹੁੰਚਾ ਦਿੱਤਾ ਹੈ ਇਸ ਵੇਲੇ ਇਸ ਵੇਲੇ ਅਸੀਂ गर्व ਦੇ ਨਾਲ ਬਾਹਰ ਦੇ ਦੇਸ਼ਾਂ ਵਿੱਚ ਵੀ ਜਾ ਕੇ ਤੇ ਕਹਿੰਨੇ ਆ ਕਿ ਅਸੀਂ ਅਸੀਂ ਇੰਡੀਆ ਤੋਂ ਕਾਰਨ ਕਦੀ ਇੰਡੀਆ ਦਾ ਨਾਮ ਬਹੁਤ ਛੋਟੇ ਥਾਂ ਤੇ ਮੇ ਆ ਜਾਂਦਾ ਸੀ ਅੱਜ ਮੋਦੀ ਜੀ ਨੇ ਗਲੋਬਲ ਇੰਡੀਆ ਦਾ ਨਾਮ ਇੰਨਾ ਉੱਚਾ ਕਰ ਦਿੱਤਾ ਕੀ ਸਲੂਟ ਆ ਮੋਦੀ ਜੀ। ਜੀ ਨਾਮ ਜੀ ਮੇਰਾ ਨਾਮ ਗਰਮੀਤ ਕੌਰ ਹੈ ਜੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਆਦਰਨੀਏ ਪ੍ਰਧਾਨ ਮੰਤਰੀ ਸਾਰੇ ਦੁਨੀਆ ਦੇ ਹਰਮਨ ਪਿਆਰੇ ਨੇਤਾ ਇੰਡੀਆ ਦੀ ਆਣ ਬਾਣ ਨਿਸ਼ਾਨ ਜੀ ਦਾ ਜਨਮ ਦਿਨ ਹੈ। ਔਰ ਇਹ ਜਨਮ ਦਿਨ ਅਸੀਂ ਅੱਜ ਖੂਨ ਦਾਨ ਕਰਕੇ ਮਨਾ ਰਹੇ ਆ। ਸਭ ਤੋਂ ਵੱਡਾ ਦਾਨ ਮਨੁੱਖਤਾ ਦਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਇਹ ਜੋ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ ਲੱਗਾ ਹੈ ਚੱਲ ਰਿਹਾ ਹੈ ਇਹ ਸਾਡੇ ਆਦਰਨੀਏ ਜ਼ਿਲ੍ਹਾ ਪ੍ਰਧਾਨ ਭਗੇਲ ਸਿੰਘ ਭਾਈਆ ਜੀ ਦੀ ਰਹਿ ਨਮਾਈ ਹੇਠ ਅਤੇ ਬਲੱਡ ਸੁਸਾਇਟੀ ਗੁਰਦਾਸਪੁਰ ਜੀ ਸਰਕਾਰੀ ਹਸਪਤਲ ਜੀ ਦੇ ਸਹਿਯੋਗ ਦੇ ਨਾਲ ਸਰਕਾਰੀ ਹਸਪਤਲ ਪੁਰਾਣਾ ਜੋ ਉੱਥੇ ਲੱਗ ਰਿਹਾ ਸਵੇਰੇ 10 ਵਜੇ ਸ਼ੁਰੂ ਹੋਇਆ ਸੀ ਸਾਢੇ 11 ਦਾ ਸਮਾਂ ਹੋ ਗਿਆ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਕਿ 100 ਪਲੱਸ ਹੋਣ ਤੱਕ ਡੋਨਰ ਜਿਹੜੇ ਆ ਡੋਨੇਟ ਕਰਕੇ ਜਾ ਚੁੱਕੇ ਆ ਕਿਉਂਕਿ ਮੋਦੀ ਜੀ ਨੂੰ ਪਿਆਰ ਕਰਦੇ ਆ ਮੋਦੀ ਜੀ ਦੇ ਕੰਮਾਂ ਨੂੰ ਪਿਆਰ ਕਰਦੇ ਆ ਇਸੇ ਕਰਕੇ ਆਪ ਮੁਹਾਰੇ ਲੋਕ ਆ ਕੇ ਬਲੱਡ ਡੋਨੇਟ ਕਰਕੇ ਜਾ ਰਹੇ ਆ ਇਹ ਤੋਂ ਇਹ ਸਾਬਤ ਹੁੰਦਾ ਹੈ ਕਿ ਮੋਦੀ ਜੀ ਸਭ ਦੇ ਹਰਨਮਨ ਪਿਆਰੇ ਨੇਤਾ ਨੇ ਪੂਰੇ ਵਰਲਡ ਦੇ ਨੇਤਾ ਨੇ ਜਿਨ੍ਹਾਂ ਨੇ ਬਹੁਤ ਕੰਮ ਕੀਤਾ ਆ ਚਾਹ ਹੜ ਪੀੜਤਾ ਦੀ ਸੇਵਾ ਹੋਵੇ ਚਾਹ ਪੰਜਾਬ ਦੇ ਕਿਸੇ ਵੀ ਮੁੱਦੇ ਤੇ ਕੋਈ ਵੀ ਕੰਮ ਹੋਵੇ ਉਹਨਾਂ ਨੇ ਵੱਧ ਚੜਕੇ ਵਿੱਚ ਯੋਗਦਾਨ ਪਾਇਆ ਸੋ ਅਸੀਂ ਸਾਰੇ ਹੀ ਮੋਦੀ ਜੀ ਨੂੰ ਪਿਆਰ ਕਰਦੇ ਆ ਤੇ ਆਪਣਾ ਜਿਹੜਾ ਖੂਨਦਾਨ ਉਹਨਾਂ ਦੇ ਜਨਮ ਦਿਨ ਨੂੰ ਮਨਾ ਕੇ ਕਰ ਰਹੇ ਆ ਬਹੁਤ ਬਹੁਤ ਧੰਨਵਾਦ ਜਿਹੜੇ ਕੈਂਪਾ ਪੂਰੇ ਦੇਸ਼ ਭਾਰਤ ਵਿੱਚ ਨਹੀਂ ਲਾਏ ਗਏ ਪੂਰੇ ਦੇਸ਼ ਭਰ ਦੇ ਵਿੱਚ ਆਪ ਲੋਗ ਹਰ ਤਰ੍ਹਾਂ ਨਾਲ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਕੋਈ ਬਲੱਡ ਡੋਨੇਟ ਕਰ ਰਿਹਾ ਕੋਈ ਸਮਾਜ ਸੇਵਾ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰ ਰਿਹਾ ਜਾਂ ਜਿੱਥੇ ਕੋਈ ਹੜਪੀੜਤ ਲੋਕ ਨੇ ਉਹਨਾਂ ਨੂੰ ਸੇਵਾ ਕਰਕੇ ਰਾਸ਼ਨ ਦੇ ਕੇ ਮੰਝੇ ਦੇ ਕੇ ਗੱਦੇ ਦੇ ਕੇ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਕਰਕੇ ਮੁੱਧ ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਿਹਾ ਕਿੰਨੇ ਲੋਕਾਂ ਨੂੰ ਬੁਲਾਉਂਦੇ ਹੋ ਹੋਂ ਤੱਕ 100 ਤੋਂ ਵੱਧ ਜਿਹੜੇ ਆ ਡੋਨਰ ਹੋ ਚੁੱਕੇ